ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਲੋਕ ਮਹੱਲਾ ਤੀਜਾ। ਗੁਰ ਸੇਵਾ ਤੇ ਸੁਖ ਉਪਜੈ ਫਿਰ ਦੁਖ ਨਾ ਲੱਗੈ ਆਏ। ਜੰਮਣ ਮਰਣਾ ਮਿਟ ਗਿਆ ਕਾਲੈ ਕਾ ਕਿਛ ਨਾ ਬਸਾਏ। ਹਰ ਸੇਤੀ ਮਨ ਰਵ ਰਹਿਆ ਸੱਚੇ ਗਹਿਆ ਸਮਾਏ। ਨਾਨਕ ਹਉ ਬਲਿਹਾਰੀ ਤਿਨ ਕਉ ਜੋ ਚੱਲਣ ਸਤਿਗੁਰ ਭਾਏ। ਮਹੱਲਾ ਤੀਜਾ। ਬਿਨ ਸ਼ਬਦੈ ਸੁਧ ਨ ਹੋਵਈ ਜੇ ਅਨੇਕ ਕਰੈ ਸ਼ਿੰਗਾਰ। ਪਿਰ ਕੀ ਸਾਰ ਨ ਜਾਣਈ ਦੂਜੈ ਭਾਏ ਪਿਆਰ। ਸਾ ਕੁਸੁਧ ਸਾ ਕੁਲਖਣੀ ਨਾਨਕ ਨਾਰੀ ਵਿੱਚ ਕੁਨਾਰ। ਪੌੜੀ। ਹਰ ਹਰ ਆਪਣੀ ਦਇਆ ਕਰ ਹਰ ਬੋਲੀ ਬੈਣੀ। ਹਰ ਨਾਮ ਧਿਆਈ ਹਰ ਉਚਰਾ ਹਰ ਲਾਹਾ ਲੈਣੀ। ਜੋ ਜਪਦੇ ਹਰ ਹਰ ਦਿਨਸ ਰਾਤ ਤਿਨ ਹਉ ਕੁਰਬੈਣੀ। ਜਿਨਾ ਸਤਿਗੁਰ ਮੇਰਾ ਪਿਆਰਾ ਆਰਾਧਿਆ ਤਿਨ ਜਨ ਦੇਖਾ ਨੈਣੀ। ਹਉ ਵਾਰਿਆ ਆਪਣੇ ਗੁਰੂ ਕੋ ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਕਾਲ ਪੁਰਖ ਪਰਵਰਦਿਗਾਰ ਦੀ ਪੂਰਨ ਕਿਰਪਾ ਬਣੀ ਹੈ। ਅੰਮ੍ਰਿਤ ਵੇਲੇ ਦਾ ਜਾਗਣਾ ਸਤਿਗੁਰੂ ਜੀ ਨੇ ਬਖਸ਼ਿਆ ਹੈ। ਦਰਸ਼ਨ ਦੀਦਾਰ ਸਤਿਗੁਰੂ ਜੀ ਨੇ ਬਖਸ਼ ਕੇ ਕਿਰਤਾਰਥ ਕੀਤਾ ਹੈ, ਝੋਲੀਆਂ ਭਰੀਆਂ ਨੇ।
ਅੱਜ ਦੇ ਜਿਹੜੇ ਅੰਮ੍ਰਿਤ ਵੇਲੇ ਦੇ ਉਪਦੇਸ਼ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਖਸ਼ੇ ਹਨ, HUKAMNAMA SAHIB ਦੇ ਰੂਪ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ 651 ਤੋਂ ਲੈ ਕੇ 652 ਤੱਕ ਸੁਭਾਏਮਾਨ ਹਨ। ਦੋ ਸ਼ਲੋਕ ਨੇ ਤੇ ਇੱਕ ਪੌੜੀ ਹੈ। ਦੋਵੇਂ ਹੀ ਸ਼ਲੋਕ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਨੇ। ਪਹਿਲੇ ਸ਼ਲੋਕ ਦੇ ਵਿੱਚ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਕਿਰਪਾ ਕਰ ਰਹੇ ਨੇ, ਗੁਰ ਸੇਵਾ ਤੇ ਸੁਖ ਉਪਜੈ ਫਿਰ ਦੁੱਖ ਨਾ ਲੱਗੈ ਆਏ। ਸਤਿਗੁਰੂ ਦੀ ਸੇਵਾ ਤੋਂ ਮਨੁੱਖ ਨੂੰ ਸਦੀਵੀ ਸੁੱਖ ਪ੍ਰਾਪਤ ਹੁੰਦੇ ਹਨ। ਗੁਰ ਸੇਵਾ ਕੀ ਹੈ? ਗੁਰੂ ਸ਼ਬਦ ਦੇ ਵਿੱਚੋਂ ਗੁਰਮਤਿ ਦਾ ਗਿਆਨ ਲੈਣਾ ਹੀ ਗੁਰੂ ਸੇਵਾ ਹੈ। ਭਾਵ ਗੁਰੂ ਸ਼ਬਦ ਨੂੰ ਵਿਚਾਰਨਾ, ਪੜ੍ਹਨਾ, ਸਮਝ ਸਮਝ ਕੇ ਵਿਚਾਰਨਾ ਤੇ ਗੁਰਬਾਣੀ ਦੇ ਮੁਤਾਬਕ ਜੀਵਨ ਦੀ ਘਾੜਤ ਘੜਨੀ, ਇਹ ਸਤਿਗੁਰੂ ਜੀ ਦੀ ਸੇਵਾ ਹੈ। ਸਤਿਗੁਰ ਦੀ ਸੇਵਾ ਦਾ ਇਹ ਇੱਕ ਅੰਗ ਨੇ ਸੋਹਣੇ ਰੁਮਾਲੇ, ਸੋਹਣੀ ਪਾਲਕੀ, ਚੌਰ ਸਾਹਿਬ, ਛਤਰ ਸਾਹਿਬ, ਇਹ ਇੱਕ ਸੇਵਾ ਦਾ ਅੰਗ ਨੇ। ਪਰ ਸਭ ਤੋਂ ਵੱਡੀ ਸੇਵਾ ਜਿਹੜੀ ਸਤਿਗੁਰੂ ਦੀ ਕੀ ਹੈ? ਉਹਦੇ ਹੁਕਮ ਦੇ ਵਿੱਚ ਤੁਰਨਾ, ਉਹਦੀ ਰਜ਼ਾ ਦੇ ਵਿੱਚ ਤੁਰਨਾ, ਉਹਦੇ ਭਾਣੇ 'ਚ ਤੁਰਨਾ। ਗੁਰ ਸੇਵਾ ਤੇ ਸੁਖ ਉਪਜੈ। ਸਤਿਗੁਰੂ ਕਹਿੰਦੇ ਫਿਰ ਗੁਰੂ ਦੀ ਗਿਆਨ ਦੀ ਜਦੋਂ ਗੁਰੂ ਦੇ ਹੁਕਮ ਦੇ ਵਿੱਚ ਜਦੋਂ ਜਦੋਂ ਗੁਰੂ ਸ਼ਬਦ ਦੀ ਵਿਚਾਰ ਚੋਂ ਗੁਰੂ ਗਿਆਨ ਪ੍ਰਾਪਤ ਕਰੇਗਾ, ਚੇਤਾ ਰੱਖੀਂ ਇਸ ਸੇਵਾ ਨੂੰ ਕੀਤਿਆਂ ਸਦੀਵੀ ਸੁੱਖ ਮਿਲੂਗਾ, ਸੁੱਖ ਉਪਜੈ, ਸਦੀਵੀ ਸੁੱਖ ਮਿਲੂਗਾ। ਫਿਰ ਦੁੱਖ ਨਾ ਲੱਗੈ ਆਏ। ਫਿਰ ਸਮਝ ਪੈ ਜਾਏਗੀ ਇਸ ਗਿਆਨ ਦੇ ਨਾਲ ਕਿ ਜੀਵਨ ਵਿੱਚ ਦੁੱਖ ਨਾਂ ਦੀ ਕੋਈ ਵੀ ਸ਼ੈ, ਕੋਈ ਵੀ ਚੀਜ਼ ਨਹੀਂ ਹੈ। ਹਰ ਵਕਤ ਹੀ ਜੀਵਨ ਸੁਖੀ ਤੇ ਆਨੰਦ ਰਹੇਗਾ, ਕਿਉਂਕਿ ਇਹ ਗਿਆਨ ਆ ਗਿਆ ਹੈ, ਸੋਝੀ ਆ ਗਈ ਹੈ, ਸਮਝ ਆ ਗਈ ਹੈ ਕਿ ਉਹਦੀ ਰਜ਼ਾ ਤੇ ਉਹਦਾ ਭਾਣਾ ਹੀ, ਉਹਦਾ ਹੁਕਮ ਹੀ ਜੀਵਨ ਦੀ ਵਡਮੁੱਲੀ ਸੇਵਾ ਹੈ, ਗੁਰੂ ਦੀ ਵਡਮੁੱਲਾ ਅੰਗ ਹੈ ਜੀਵਨ ਦਾ। ਫਿਰ ਐਸੇ ਮਨੁੱਖਾਂ ਦਾ ਜੰਮਣ ਮਰਨਾ ਮਿਟ ਗਿਆ। ਫਿਰ ਬਾਰ-ਬਾਰ ਉਹਨਾਂ ਦੇ ਜੀਵਨ ਵਿੱਚ ਸਵਾਸਾਂ ਦੇ ਰਾਹੀਂ ਵਿਚਾਰਾਂ ਦਾ ਜੰਮਣਾ ਤੇ ਵਿਚਾਰਾਂ ਦਾ ਮਰਨਾ ਮਿਟ ਜਾਂਦਾ ਹੈ।
ਉਹ ਨਾ ਆਸ਼ਾਵਾਂ ਵਿੱਚ ਜਿਉਂਦੇ ਨੇ, ਨਾ ਇੱਛਾਵਾਂ ਦੇ ਵਿੱਚ ਮਰਦੇ ਨੇ। ਉਹ ਸਦੀਵੀ ਇੱਕ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਨਿਰੰਤਰ ਟਿਕੇ ਰਹਿੰਦੇ ਨੇ, ਜਿਹਨੂੰ ਜੀਵਨ ਮੁਕਤ ਦੀ ਗੱਲ ਪਾਤਸ਼ਾਹ ਜੀ ਨੇ ਕਹੀ ਹੈ। ਜੰਮਣ ਮਰਨਾ ਕੀ ਹੈ? ਬਾਰ-ਬਾਰ ਸਵਾਸਾਂ ਦੇ ਵਿੱਚ ਆਉਣਾ ਤੇ ਸਵਾਸ ਦੇ ਵਿੱਚ ਵਿਚਾਰਾਂ ਦਾ ਜਨਮ ਲੈਣਾ ਤੇ ਵਿਚਾਰਾਂ ਦਾ ਮਰਨਾ। ਜਦੋਂ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਚਿੱਤ ਜੁੜ ਗਿਆ ਗੁਰੂ ਦੇ ਗਿਆਨ, ਗੁਰੂ ਦੇ ਸ਼ਬਦ ਦੇ ਰਾਹੀਂ, ਤੇ ਸਤਿਗੁਰੂ ਜੀ ਕਹਿੰਦੇ ਫਿਰ ਇਹ ਜੰਮਣ ਮਰਨ ਦੀ ਖੇਡ ਮੇਰੇ ਜੀਵਨ ਚੋਂ ਮਿਟ ਗਈ ਹੈ। ਕਾਲੈ ਕਾ ਕਿਛ ਨਾ ਬਸਾਏ, ਕਹਿੰਦੇ ਫਿਰ ਜਮਕਾਲ ਦਾ ਹੁਣ ਮੈਨੂੰ ਕੋਈ ਡਰ ਨਹੀਂ, ਮੌਤ ਦਾ ਕੋਈ ਭੈ ਨਹੀਂ, ਵਿਕਾਰਾਂ ਦਾ ਕੋਈ ਡਰ ਨਹੀਂ, ਕਿਉਂਕਿ ਹੁਣ ਕਿਸੇ ਦੇ ਡਰ ਵਿੱਚ ਮੈਂ ਜੀਵਨ ਨਹੀਂ ਜਿਉਂਦਾ। ਹੁਣ ਸਾਰੇ ਡਰ ਮੇਰੇ ਜੀਵਨ ਦੇ ਵਿੱਚੋਂ ਮਿਟ ਗਏ ਨੇ, ਮੁੱਕ ਗਏ ਨੇ, ਕਿਉਂਕਿ ਹੁਣ ਮੈਂ ਸਥਿਰ ਹੋ ਕੇ ਆਪਣੀ ਮੰਜ਼ਿਲ ਵੱਲ ਤੁਰ ਰਿਹਾ ਹਾਂ। ਹਰ ਸੇਤੀ ਮਨ ਰਵ ਰਿਆ। ਹਰ ਸੇਤੀ ਦਾ ਅਰਥ ਹੈ ਪ੍ਰਮਾਤਮਾ ਦੇ ਨਾਲ। ਰੱਬ ਮਨ ਰਵ ਰਿਆ। ਹੁਣ ਮਨ ਜਿਹੜਾ ਹੈ ਨਾ, ਇਹ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਟਿਕਣ ਲੱਗ ਪਿਆ ਹੈ, ਰੰਗਣ ਲੱਗ ਪਿਆ ਹੈ, ਵਸਣ ਲੱਗ ਪਿਆ ਹੈ ਪ੍ਰਮਾਤਮਾ ਦੇ ਹੁਕਮ ਦੇ ਵਿੱਚ। ਹੁਣ ਪ੍ਰਮਾਤਮਾ ਦਾ ਹੁਕਮ ਚੰਗਾ ਲੱਗਣ ਲੱਗ ਪਿਆ ਹੈ। ਹੁਣ ਆਪਣੀ ਮਨ ਦੀ ਮਰਜ਼ੀ ਨਹੀਂ ਰਹੀ, ਹੁਣ ਮਨ ਮਤ ਨਹੀਂ ਰਹੀ, ਹੁਣ ਗੁਰੂ ਦਾ ਹੁਕਮ ਚੰਗਾ ਲੱਗਦਾ ਹੈ। ਜੋ ਸਤਿਗੁਰੂ ਕਹਿ ਰਹੇ ਨੇ, ਜੋ ਬਾਣੀ 'ਚ ਸਮਝਾ ਰਹੇ ਨੇ, ਬਸ ਉਹਦੇ ਵਿੱਚ ਹੁਣ ਮਨ ਮੰਨਣ ਲੱਗ ਪਿਆ। ਸੱਚੇ ਰਹਿਆ ਸਮਾਏ, ਤੇ ਸਦਾ ਅਟਲ ਰਹਿਣ ਵਾਲੇ ਸੱਚੇ ਪ੍ਰਭੂ ਪਰਮਾਤਮਾ ਦੇ ਹੁਕਮ ਦੇ ਵਿੱਚ ਹੁਣ ਮਨ ਦੀ ਸਮਾਈ ਹੋਣ ਲੱਗ ਪਈ ਹੈ। ਨਾਨਕ ਹਉ ਬਲਿਹਾਰੀ ਤਿਨ ਕੋ, ਜੋ ਚੱਲਣ ਸਤਿਗੁਰ ਭਾਏ। ਭਾਏ ਦਾ ਅਰਥ ਹੈ ਪ੍ਰੇਮ। ਨਾਨਕ ਹਉ ਬਲਿਹਾਰੀ ਤਿਨ ਕੋ, ਨਾਨਕ ਜੀ ਆਖਦੇ ਗੁਰੂ ਅਮਰਦਾਸ ਸਾਹਿਬ ਜੀ, ਮੈਂ ਬਲਿਹਾਰ ਤੇ ਸਦਕੇ ਜਾਨਾ ਹਾਂ ਉਹਨਾਂ ਭਗਤਾਂ ਤੋਂ ਜੋ ਜਿਹੜੇ ਚੱਲਣ ਚੱਲਦੇ ਨੇ ਸਤਿਗੁਰ ਭਾਏ, ਸਤਿਗੁਰੂ ਦੇ ਪਿਆਰ ਦੇ ਵਿੱਚ ਸਦਾ ਅਟਲ ਰਹਿਣ ਵਾਲੇ, ਗੁਰੂ ਦੇ ਹੁਕਮ ਦੇ ਵਿੱਚ, ਪਰਮਾਤਮਾ ਦੇ ਭੈ ਦੇ ਵਿੱਚ, ਉਹਦੇ ਪ੍ਰੇਮ ਦੇ ਵਿੱਚ ਰਹਿੰਦੇ ਹਨ, ਉਹਨਾਂ ਤੋਂ ਮੈਂ ਕੁਰਬਾਨ ਤੇ ਸਦਕੇ ਜਾਨਾ ਹਾਂ। ਮਹੱਲਾ ਤੀਜਾ।
ਅਗਲੀ ਗੱਲ ਕੀਤੀ ਹੈ ਉਹਨਾਂ ਦੀ ਜਿਹੜੇ ਆਪਣੀਆਂ ਮਨ ਦੀ ਮੱਤ ਪਿੱਛੇ ਤੁਰਦੇ ਨੇ। ਬਿਨ ਸ਼ਬਦੈ ਸੁਧ ਨਾ ਹੋਵਈ ਜੇ ਅਨੇਕ ਕਰੇ ਸ਼ਿੰਗਾਰ। ਜੇ ਸਤਿਗੁਰੂ ਦੇ ਸ਼ਬਦ ਦੇ ਵਿੱਚ ਚਿੱਤ ਨਹੀਂ ਜੋੜਿਆ, ਜੇ ਸਤਿਗੁਰੂ ਕੇ ਸ਼ਬਦ ਦੇ ਵਿੱਚ ਸਮਝ ਨਹੀਂ ਲਈ, ਗੁਰੂ ਦੇ ਸ਼ਬਦ ਦੇ ਵਿੱਚੋਂ ਗਿਆਨ ਨਹੀਂ ਲਿਆ, ਸਭ ਕਹਿੰਦੇ ਐਸੇ ਮਨੁੱਖਾਂ ਦਾ ਕਦੀ ਵੀ ਹਿਰਦਾ ਸ਼ੁੱਧ ਨਹੀਂ ਹੁੰਦਾ। ਉਹ ਹਿਰਦੇ ਤੋਂ ਮੈਲੇ ਰਹਿੰਦੇ ਨੇ, ਭਾਵੇਂ ਜਿਤਨੀਆਂ ਮਰਜ਼ੀ ਬਾਹਰ ਦੇ ਸ਼ਿੰਗਾਰ ਕਰ ਲੈਣ, ਭਾਵ ਬਾਹਰ ਦੀਆਂ ਜਿਤਨੀਆਂ ਮਰਜ਼ੀ ਸੇਵਾਵਾਂ ਕਰ ਕਰਕੇ ਵਿਖਾਉਣ, ਭਾਵੇਂ ਉਹ ਝਾੜੂ ਮਾਰਨ, ਭਾਵੇਂ ਉਹ ਬਰਤਨ ਮਾਂਜਣ, ਭਾਵੇਂ ਉਹ ਲੰਗਰ ਵਰਤਾਉਣ, ਭਾਵੇਂ ਬਾਹਰ ਦੀਆਂ ਸੇਵਾਵਾਂ ਕਰਨ, ਸਤਿਗੁਰੂ ਕਹਿੰਦੇ ਕੀ ਫਾਇਦਾ ਜੇ ਚਿੱਤ ਦੇ ਵਿੱਚ ਮੈਲ ਹੈ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਇਸੀ। ਸਤਿਗੁਰੂ ਜੀ ਕਹਿੰਦੇ ਨੇ ਕੀ ਫਾਇਦਾ ਜੇ ਹਿਰਦੇ ਦੇ ਵਿੱਚ ਗੁਰੂ ਵਾਸਤੇ ਭੈ ਭਾਵਨੀ ਹੀ ਨਹੀਂ ਬਣੀ। ਪਿਰ ਕੀ ਸਾਰ ਨਾ ਜਾਣਈ। ਬਾਹਰ ਦੇ ਤੇ ਬੜੇ ਸ਼ਿੰਗਾਰ ਕੀਤੇ ਨੇ, ਮੈਂ ਜੀ ਇੰਨੀ ਸੇਵਾ ਕਰਦਾ, ਮੈਂ ਇੰਨੀ ਬਾਣੀ ਪੜ੍ਹਦਾ। ਸਤਿਗੁਰੂ ਕਹਿੰਦੇ ਅੰਦਰ ਤੇ ਮਨ ਖਾਲੀ ਹੈ, ਅੰਦਰ ਤੇ ਕੋਈ ਪਿਆਰ ਹੀ ਨਹੀਂ ਪ੍ਰਭੂ ਵਾਸਤੇ, ਅੰਦਰ ਤੇ ਪ੍ਰਮਾਤਮਾ ਵਾਸਤੇ ਕੋਈ ਸਮਝ ਹੀ ਨਹੀਂ। ਆਪਣੀਆਂ ਮਨ ਮਰਜ਼ੀਆਂ ਤੂੰ ਕਰ ਰਹੀ ਹੈ ਜੀਵ ਇਸਤਰੀ, ਗੁਰੂ ਪ੍ਰਮਾਤਮਾ ਪਤੀ ਦਾ ਤੇ ਹੁਕਮ ਮੰਨਦੀ ਨਹੀਂ। ਪਿਰ ਕੀ ਸਾਰ ਨਾ ਜਾਣਈ। ਪਤੀ ਦੀ ਕਦੀ ਸਾਰ ਨਹੀਂ ਪਾਈ, ਪਤੀ ਦੇ ਕਦੀ ਕਹਿਣੇ ਚ ਨਹੀਂ ਤੁਰੀ, ਪਰਮਾਤਮਾ ਪਤੀ ਦੇ ਕਦੀ ਹੁਕਮ ਦੇ ਵਿੱਚ ਨਹੀਂ ਰਹੀ। ਦੂਜੈ ਭਾਏ ਪਿਆਰ। ਪਤੀ ਨੂੰ ਸਰੇਆਮ ਧੋਖਾ ਦੇ ਰਹੀ ਹੈ। ਇੱਕ ਬੰਨੇ ਪਤੀ ਦੇ ਸਾਹਮਣੇ ਸ਼ਿੰਗਾਰ ਕਰ ਰਹੀ ਹੈ, ਦੂਜੇ ਬੰਨੇ ਹੇ ਜੀਵ ਇਸਤਰੀਏ ਦੂਸਰਿਆਂ ਪਿਆਰਾਂ ਦੇ ਵਿੱਚ ਜੀਵਨ ਖਚਤ ਕਰਕੇ ਬੈਠੀ ਹੈ। ਦੂਸਰਾ ਪਿਆਰ ਕੀ ਹੈ? ਪਹਿਲਾ ਪਿਆਰ ਪਰਮਾਤਮਾ ਦਾ ਹੈ, ਬਾਕੀ ਪਿਆਰ ਨੇ ਮਾਇਆ ਦੇ ਪਿਆਰ। ਮਾਇਆ ਦੇ ਪਿੱਛੇ ਤੁਰਨਾ, ਮਾਇਆ ਕਿਸੇ ਵੀ ਚੀਜ਼ ਨੂੰ ਕਹਿ ਸਕਦੇ ਹਾਂ, ਕਿਸੇ ਚੀਜ਼ ਦੀ ਲਾਲਸਾ, ਕਾਮਨਾ, ਇੱਛਾ, ਉਹ ਮਾਇਆ ਹੈ ਜੋ ਮਨੁੱਖ ਨੂੰ ਹੁਕਮ ਤੋਂ ਤੋੜ ਕੇ ਵਿਕਾਰਾਂ ਦੇ ਬੰਧਨ ਵਿੱਚ ਬੰਨ੍ਹ ਦਵੇ। ਦੂਜੇ ਪਿਆਰ ਦੇ ਵਿੱਚ ਜੀਵਨ ਖਚਤ ਹੋਣ ਲੱਗ ਪਏ। ਸਭ ਕਹਿੰਦੇ ਐਸੀ ਜੀਵ ਇਸਤਰੀ ਦਾ ਕੀ ਸੁਭਾਅ ਹੈ? ਸਾ ਕੁਸੁੱਧ, ਅੰਦਰੋਂ ਉਹ ਮੈਲੀ ਹੋਵੇਗੀ, ਕੁਸੁੱਧ ਹੋਵੇਗੀ, ਭੈੜਿਆਂ ਵਿਚਾਰਾਂ ਵਾਲੀ ਹੋਵੇਗੀ। ਸਾ ਕੁਲੱਖਣੀ, ਉਹਦੇ ਵਿੱਚ ਕੋਈ ਵੀ ਚੰਗਾ ਲੱਖਣ ਨਹੀਂ ਹੋਵੇਗਾ, ਉਹਦੇ ਲੱਛਣ ਜਿਹੜੇ ਨੇ ਕੁਲੱਛਣੇ ਹੋਣਗੇ, ਭਾਵ ਮੈਲੇ ਹੋਣਗੇ। ਉਹ ਹਮੇਸ਼ਾ ਹੀ ਉਹਦੇ ਕਰਮ ਜਿਹੜੇ ਨੇ ਉਹਦੇ ਸੁਭਾਅ ਦੇ ਵਿੱਚ ਤਬਦੀਲ ਹੋਣਗੇ, ਉਹਦੇ ਸੰਸਕਾਰ ਬਣਨਗੇ, ਉਹ ਹਮੇਸ਼ਾ ਹੀ ਅਪਵਿੱਤਰ ਖਿਆਲਾਂ ਦੀ ਹੋਵੇਗੀ। ਨਾਨਕ ਜੀ ਆਖਦੇ ਨਾਰੀ ਵਿੱਚ ਕੁਨਾਰ।
ਉਹ ਜੀਵ ਇਸਤਰੀ ਰੂਪੀ ਔਰਤ ਦੇ ਰੂਪ ਦੇ ਵਿੱਚ ਮੈਂ ਇੱਕ ਬੇਨਤੀ ਕਰਾਂ, ਸਤਿਗੁਰੂ ਜੀ ਨੇ ਇੱਥੇ ਔਰਤ ਨੂੰ ਮੰਦਾ ਨਹੀਂ ਕਿਹਾ। ਨਾਰੀ ਦਾ ਅਰਥ ਇੱਥੇ ਔਰਤ ਨਹੀਂ ਹੈ, ਇੱਥੇ ਹੈ ਜੀਵ ਇਸਤਰੀ। ਅਸੀਂ ਸਾਰੀਆਂ ਉਸ ਪ੍ਰਭੂ ਪਰਮਾਤਮਾ ਦੀਆਂ ਜੀਵ ਇਸਤਰੀਆਂ ਵਾਂ, ਬਾਕੀ ਇੱਕੋ ਪਰਮਾਤਮਾ ਪੁਰਖ ਹੈ, ਅਸੀਂ ਸਾਰਿਆਂ ਨੇ ਉਹਦੇ ਨਾਲ ਮਿਲਾਪ ਕਰਨਾ ਹੈ। ਪਰ ਜੇ ਪਰਮਾਤਮਾ ਦੇ ਹੁਕਮ 'ਚ ਨਾ ਤੁਰਾਂ, ਪਰਮਾਤਮਾ ਦਾ ਕਹਿਣਾ ਨਾ ਮੰਨਾਂ, ਪਰਮਾਤਮਾ ਪਤੀ ਦੇ ਬਚਨਾਂ ਨੂੰ ਸਵੀਕਾਰ ਨਾ ਕਰਾਂ ਤੇ ਸ਼ਿੰਗਾਰ ਬਾਹਰੋਂ ਬਹੁਤ ਸੋਹਣਾ ਕੀਤਾ ਹੋਵੇ, ਸਭ ਕਹਿੰਦੇ ਐਸੀ ਕੀ ਹੈ ਔਰਤ ਨਾਰੀ ਵਿੱਚ ਕੁਨਾਰ ਹੈ। ਜੀਵ ਇਸਤਰੀ ਦਾ ਰੂਪ ਹੈ, ਪਰ ਅੰਦਰ ਭੈੜੀ ਮੱਤ ਵਾਲੀ ਕੁਨਾਰ ਬੈਠੀ ਹੈ। ਭੈੜੀ ਮੱਤ ਵਾਲੀ ਕੁਨਾਰ ਜੀਵ ਇਸਤਰੀ ਬੈਠੀ ਹੈ, ਜੋ ਹਰ ਵਕਤ ਵਿਕਾਰ ਚਿਤਵਦੀ ਹੈ, ਹਰ ਵਕਤ ਵਿਕਾਰਾਂ ਦੇ ਪਿੱਛੇ ਤੁਰਦੀ ਹੈ, ਮਾਇਆ ਦੇ ਬੰਧਨਾਂ ਵਿੱਚ ਬੱਝੀ ਰਹਿੰਦੀ ਹੈ। ਪੌੜੀ। ਤੇ ਸਤਿਗੁਰੂ ਜੀ ਅਗਲੀ ਗੱਲ ਕਰ ਰਹੇ, ਹਰ ਹਰ ਆਪਣੀ ਦਇਆ ਕਰ ਹਰ ਬੋਲੀ ਬੈਣੀ। ਹੇ ਹਰੀ, ਹੇ ਪ੍ਰਮਾਤਮਾ ਜੀ, ਤੁਸੀਂ ਮਿਹਰ ਕਰੋ, ਮੈਂ ਤੇਰੀ ਬਾਣੀ, ਤੇਰਾ ਜਸ ਹਰ ਵਕਤ ਹੀ ਉਚਰਦਾ ਰਹਾਂ। ਹਰ ਨਾਮ ਧਿਆਈ ਹਰ ਉਚਰਾਂ ਹਰ ਲਾਹਾ ਲੈਣੀ। ਮੈਂ ਹਰ ਵਕਤ ਤੇਰੇ ਹੁਕਮ ਨੂੰ ਸਿਮਰਾਂ, ਤੇਰੇ ਨਾਮ ਨੂੰ ਸਿਮਰਾਂ, ਤੂੰ ਹਰ ਵਕਤ ਮੇਰੀ ਯਾਦਾਂ ਵਿੱਚ ਹੋਵੇਂ, ਕਿਉਂਕਿ ਤੇਰਾ ਨਾਮ ਉਚਾਰਨ ਕਰਨਾ ਹੀ ਮੇਰੇ ਵਾਸਤੇ ਸਭ ਤੋਂ ਵੱਡਾ ਲਾਭ ਹੈ। ਤੇ ਮੈਂ ਬਾਰ-ਬਾਰ ਤੇਰੇ ਹੁਕਮ ਨੂੰ ਵਿਚਾਰਾਂ, ਤੇਰੀ ਗੁਰਮਤਿ ਗੁਰਬਾਣੀ ਚੋਂ ਸਮਝਾਂ ਤੇ ਗੁਰਬਾਣੀ ਦੇ ਰਾਹੀਂ ਮੈਂ ਸਦੀਵੀ ਸੱਚ ਦਾ ਲਾਹਾ ਆਪਣੇ ਜੀਵਨ ਦੇ ਵਿੱਚ ਵਸਾਵਾਂ। ਜੋ ਜਪਦੇ ਹਰ ਹਰ ਦਿਨ ਰਾਤ, ਜਿਹੜੇ ਦਿਨ ਰਾਤ ਤੇਰੀਆਂ ਕਹਾਣੀਆਂ ਕੱਥਦੇ ਹਨ, ਜੋ ਦਿਨ ਰਾਤ ਤੇਰੇ ਗੁਣਾਂ ਦੀ ਵਿਚਾਰ ਕਰਦੇ ਹਨ, ਜੋ ਦਿਨ ਰਾਤ ਤੇਰੇ ਹੁਕਮ ਦੇ ਵਿੱਚ ਰਹਿਣ ਦਾ ਮਨ ਬਣਾਉਂਦੇ ਹਨ, ਤਿਨ ਹਉ ਕੁਰਬਾਣੀ, ਮੈਂ ਉਹਨਾਂ ਤੋਂ ਕੁਰਬਾਨ ਜਾਨਾ ਹਾਂ, ਸਦਕੇ ਜਾਨਾ ਹਾਂ। ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਆਰਾਧਿਆ, ਜਿਨ੍ਹਾਂ ਨੇ ਸਦਾ ਅਟਲ ਰਹਿਣ ਵਾਲੇ ਮੇਰੇ ਸੱਚੇ ਗੁਰੂ ਦੇ ਗਿਆਨ ਨੂੰ ਜੀਵਨ ਵਿੱਚ ਵਸਾਇਆ ਹੈ, ਸਦਾ ਅਟਲ ਰਹਿਣ ਵਾਲੇ ਮੇਰੇ ਸੱਚੇ ਗੁਰੂ ਨਾਲ ਪਿਆਰ ਪਾਇਆ ਹੈ, ਉਹਨਾਂ ਨੂੰ ਆਰਾਧਿਆ ਹੈ, ਭਾਵ ਉਹਦੇ ਹੁਕਮ ਇੱਕ ਇੱਕ ਨੂੰ ਜੀਵਨ ਵਿੱਚ ਵਸਾਇਆ ਹੈ। ਤਿਨ ਜਨ ਦੇਖਾਂ ਨੈਣੀ, ਐਸੇ ਗੁਰਮੁਖਾਂ ਨੂੰ ਹੇ ਵਾਹਿਗੁਰੂ ਜੀ ਮੈਨੂੰ ਅੱਖਾਂ ਬਖਸ਼, ਤਾਂ ਕਿ ਮੈਂ ਇਹਨਾਂ ਅੱਖਾਂ ਦੇ ਨਾਲ, ਉਹਨਾਂ ਗਿਆਨ ਦੀਆਂ ਅੱਖਾਂ ਨਾਲ ਐਸੇ ਭਗਤਾਂ ਦੇ ਦਰਸ਼ਨ ਕਰ ਸਕਾਂ। ਹਉ ਵਾਰਿਆ ਆਪਣੇ ਗੁਰੂ ਕੋ, ਮੈਂ ਵਾਰਨੇ ਜਾਨਾ ਹਾਂ ਆਪਣੇ ਪੂਰੇ ਸ਼ਬਦ ਗੁਰੂ ਤੋਂ, ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ। ਜਿਹਨੇ ਮੇਰਾ ਪਰਿਪੂਰਨ ਪਰਮਾਤਮਾ ਵਾਹਿਗੁਰੂ, ਮੇਰਾ ਰਿਸ਼ਤੇਦਾਰ, ਮੇਰਾ ਸੱਜਣ ਪ੍ਰਭੂ ਸਾਥੀ ਮੈਨੂੰ ਮਿਲਾ ਦਿੱਤਾ ਹੈ। ਜਿਸ ਸ਼ਬਦ ਗੁਰੂ ਸਤਿਗੁਰ ਨੇ ਮੈਨੂੰ ਪੂਰਨ ਪ੍ਰਭੂ ਪਰਮਾਤਮਾ ਦੇ ਨਾਲ ਇੱਕਮਿਕ ਮੇਰੀ ਸਾਂਝ ਬਣਾਤੀ ਹੈ ਤੇ ਮੇਰੀ ਜ਼ਿੰਦਗੀ ਵਿੱਚ ਸੱਚ ਦਾ ਪ੍ਰਕਾਸ਼, ਗਿਆਨ ਦਾ ਪ੍ਰਕਾਸ਼ ਕਰ ਦਿੱਤਾ ਹੈ। ਮੇਰੀ ਭਟਕਦੀ ਹੋਈ ਮੱਤ ਇੱਕ ਜਗ੍ਹਾ ਸਥਿਰ ਕਰ ਦਿੱਤੀ ਹੈ ਤੇ ਹੁਣ ਅੱਖਾਂ ਤੋਂ, ਗਿਆਨ ਇੰਦਰੀਆਂ ਤੋਂ, ਕਰਮ ਇੰਦਰੀਆਂ ਤੋਂ ਪਵਿੱਤਰਤਾ ਮਿਲਦੀ ਹੈ ਤੇ ਐਸਾ ਸੱਚਾ ਪ੍ਰਭੂ ਨਿਰੰਕਾਰ ਮੇਰੇ ਜੀਵਨ ਦੇ ਵਿੱਚ ਆ ਵਸਿਆ ਹੈ ਤੇ ਮੈਂ ਸੁਹਾਗਣ ਬਣ ਕੇ ਪ੍ਰਭੂ ਦੇ ਘਰ ਵਿੱਚ ਸੋਭਦੀ ਹਾਂ। ਇਹ ਅੱਜ ਦਾ HUKAMNAMA SAHIB ਸ੍ਰੀ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ ਹੇਵਰਡ ਕੈਲੀਫੋਰਨੀਆ ਦੇ ਪਾਵਨ ਦਰਬਾਰ ਦੇ ਵਿੱਚ ਸਤਿਗੁਰੂ ਦੇ ਪ੍ਰਕਾਸ਼ਮਾਨ ਹੋਣ ਤੋਂ ਪਾਤਸ਼ਾਹ ਜੀ ਨੇ ਬਖਸ਼ਿਆ ਹੈ। ਗੁਰਬਾਣੀ ਦੀ ਵਿਚਾਰ ਜੀਵਨ ਵਿੱਚ ਵਸਾਈਏ, ਗੁਰਮਤਿ ਦੇ ਗਾਡੀ ਰਾਹ ਤੇ ਤੁਰੀਏ, ਤਾਂ ਹੀ ਹੋਣਗੇ ਲੋਕ ਸੁਖੀਏ, ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲ ਗਲਤੀ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।